ਕੀ ਨੇ?
ਵੇਖੋ ਜੀ, ਟਾਈਮ ਦਾ ਹਾਲਾਤ ਬਹੁਤ ਨਾਜ਼ੁਕ ਨੇ। 1 ਫੁੱਟ ਵੀ ਪਾਣੀ ਹੋਰ ਚੜ੍ਹਦਾ ਨਾ, ਬਹੁਤ ਖਤਰਾ ਹੀ ਖਤਰਾ ਵਾ, ਜਮਾਂ ਹੀ ਖਤਰਾ, ਖਤਰੇ ਦੀ ਘੰਟੀ ਵੱਜੀ ਪਈ ਬਹੁਤ। ਐ ਵੇਖੋ ਨਹੀਂ, ਹਾਂ ਜੀ, ਬਹੁਤ ਬਹੁਤ ਬੁਰਾ ਹਾਲ ਹੈ।
ਉਸ ਏਰੀਏ 'ਚ ਪਾਣੀ ਆਇਆ?
ਹਾਂ ਜੀ, ਹਾਂ, ਕੁਛ ਏਰੀਏ ਪਰਲੇ ਬੰਨੇ, ਹਰਿਆਣੇ ਵਾਲੇ ਬੰਨੇ ਏਰੀਏ 'ਚ ਪਾਣੀ ਫਿਰਨ ਲੱਗ ਪਿਆ, ਉੱਤੋਂ ਖਿੱਲਰ ਗਿਆ ਪਾਣੀ। ਪਰ ਇੱਧਰ ਹਾਲਾਤ ਬਹੁਤ ਮਾੜੇ, ਜੇ ਹੁਣ 1 ਫੁੱਟ ਹੋਰ ਚੜ੍ਹਦਾ ਪਾਣੀ ਸਾਰਾ ਬਰੋਬਰ ਹੀ ਹੋ ਜਾਂਦਾ।
ਪ੍ਰਸ਼ਾਸਨ ਦਾਅਵਾ ਕਰ ਰਿਹਾ ਹੈ ਵੀ ਸਾਡੇ 'ਚ ਪੂਰੀ ਨਿਗਰਾਨੀ 'ਚ, ਮਤਲਬ ਅਸੀਂ ਬਚਾਅ ਰੱਖਾਂਗੇ, ਸਾਡਾ ਪੂਰੇ ਉਪਰਾਲੇ ਚੱਲ ਰਹੇ ਨੇ।
ਦੇਖੋ ਜੀ, ਪ੍ਰਸ਼ਾਸਨ ਤੇ ਕਰ ਰਿਹਾ, ਪਰ ਪ੍ਰਸ਼ਾਸਨ ਬਾਅਦ 'ਚ ਹੋਣੀ ਕਰਦਾ ਨਾ, ਪਹਿਲੋਂ ਨਹੀਂ ਨਾ ਕਰਦਾ। ਪਹਿਲੋਂ ਸਫਾਈ ਹੁੰਦੀ, ਪਹਿਲੋਂ ਸਫਾਈ ਇਹਦੀ ਹੋਵੇ ਮਾੜੀ ਮੋਟੀ ਮਿੱਟੀ, ਸਾਨੂੰ ਹੀ ਮਿੱਟੀ ਚੁੱਕਣ ਦੇਣ ਪ੍ਰਸ਼ਾਸਨ ਵਾਲੇ ਸਾਨੂੰ। ਅੱਜ ਹੁਣ ਸੜਕ ਬਣੀ ਹੈ, ਵੱਡੀ ਸੜਕ ਬਣੀ ਹੈ, ਤੇ ਮਿੱਟੀ ਚੁੱਕਣ ਦਿੰਦਾ, ਇਹਦੇ ਵਿੱਚੋਂ ਮਿੱਟੀ ਚੁੱਕਦਾ ਪਾਣੀ ਇਹਨਾਂ ਆਉਣਾ ਹੀ ਨਹੀਂ। ਲੋਕਾਂ ਨੇ ਮਿੱਟੀ ਚੁੱਕ ਚੁੱਕ ਕੇ ਆਪਣੇ ਖੇਤਾਂ 'ਚ ਪਾ ਲਈ ਅਸੀਂ ਆਪਣੀ ਮਿੱਟੀ। ਸਾਨੂੰ ਮੈਂ ਜੋ ਮਾੜੀ ਜਿਹੀ ਚੁੱਕਦੇ ਆ ਤੇ ਉਦੋਂ ਮੈਨਿੰਗ ਵਾਲੇ ਘੇਰ ਲੈਂਦੇ ਨੇ। ਜਦੋਂ ਚੁੱਕਦੇ ਆ ਮੈਨਿੰਗ ਵਾਲੇ ਆ ਜਾਂਦੇ, ਇੱਕ ਵਾਰ ਮਰ ਜਾ। ਅਸੀਂ ਆਪਦੇ ਪਿੰਡ ਦੀ ਛੱਪੜ ਦੀ ਸਫਾਈ ਕਰਨ ਲੱਗੇ ਆ, ਆ ਕੇ ਮੈਨਿੰਗ ਵਾਲਿਆਂ ਰੋਕ ਦਿੱਤੀ। ਸਾਡਾ ਨਹੀਂ ਤਾਂ ਸਾਰਾ ਪਿੰਡ ਡੁੱਬ ਜਾਂਦਾ ਪਾਣੀ ਜਿੱਦਾਂ ਬਾਰਿਸ਼ ਪਈ। ਹਾਂ, ਇਹ ਤੇ ਲੋਕ ਹੀ ਚੁੱਕ ਕੇ ਲੈ ਜਾਂਦੇ ਆ, ਮਾੜਾ ਜਿਹਾ ਆਸਰਾ ਕਰ ਦੇਣ ਵੀ ਆਸਰਾ ਕਰ ਦੇਣ, ਹਾਂ ਵੀ ਚੁੱਕੋ, ਤੇ ਲੈ ਲੋਕ ਹੀ ਚੁੱਕ ਕੇ ਆਪ ਹੀ ਬੰਨ੍ਹ ਬੰਨ੍ਹ ਲੈਣਗੇ, ਆਪ ਹੀ ਕਰ ਦੇਣ, ਪਰ ਮੈਨਿੰਗ ਵਾਲੇ ਨਹੀਂ ਚੁੱਕਣ ਦਿੰਦੇ, ਉਸ ਵੇਲੇ ਮੈਨਿੰਗ ਆ ਕੇ ਖੜੀ ਹੋ ਜਾਂਦੀ।
ਹਾਂਜੀ ਮੈਡਮ, ਅੱਜ ਤੁਸੀਂ ਬੰਨ੍ਹ ਤੇ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਨੇ ਤੇ ਕੀ ਕਹੋਗੇ ਤੁਸੀਂ?
ਇੱਥੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ ਜੀ। ਆਹ ਪਿੰਡ ਤਾਂ ਇੱਧਰਲੀ ਸਾਈਡ ਤਾਂ ਤਕਰੀਬਨ ਸਾਰਿਆਂ 'ਚ ਪਾਣੀ ਵੜ ਗਿਆ, ਉੱਪਰ ਦੀ ਉਛਲ ਕੇ, ਕੋਈ ਇੱਧਰ ਦੀ, ਕੋਈ ਇੱਧਰ ਦੀ। ਇੱਥੇ ਹਾਲਤ ਕਾਫੀ ਚਿੰਤਾਜਨਕ ਨੇ। ਹੁਣ ਤਾਂ ਸਾਡੀ ਵੀ ਉਮੀਦ ਟੁੱਟ ਗਈ ਆ ਵੀ ਹੁਣ ਤਾਂ ਮੁਸ਼ਕਲ ਹੈ।
ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਜੀ?
ਇੱਥੇ ਤੁਸੀਂ ਦੇਖ ਲਓ ਜੀ, ਆਹ ਪਿੰਡ ਦੇ ਲੋਕ ਖੜੇ ਹੋਏ ਨੇ, ਕੋਈ ਇੱਥੇ ਥੈਲਾ ਨਹੀਂ ਕੁਛ। ਉਹ ਜਿੱਧਰੋਂ ਪਾਣੀ ਨਿਕਲਦਾ, ਪ੍ਰਸ਼ਾਸਨ ਕੋਈ ਅਧਿਕਾਰੀ ਆ ਕੇ ਇੱਥੇ ਦੇਖਦਾ ਵੀ ਨਹੀਂ। ਜੇ ਆਉਂਦੇ ਨੇ ਕੋਈ, ਮਤਲਬ ਕੋਈ ਜਿਵੇਂ ਲਾ ਲਓ ਸਰ, ਐਮਐਲਏ ਸਾਹਿਬ ਮੈਨੂੰ ਲੱਗਦਾ ਆ ਕੇ ਗਏ ਸੀ ਉਰੇ, ਕੋਈ ਨਹੀਂ ਆ ਕੇ ਗਿਆ, ਉਹ ਐਮਐਲਏ ਵੀ ਨਹੀਂ ਆ ਕੇ ਗਿਆ।
ਸਰਕਾਰ ਕਹਿੰਦੀ ਹੈ ਜੀ ਅਸੀਂ ਮਤਲਬ ਭਾਈ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਹੜ੍ਹਾਂ ਦੀ ਮਾਰ ਹੇਠਾਂ ਜਿੰਨੇ ਵੀ ਕੋਈ ਵੀ ਨਹੀਂ ਆਣ ਦਿੱਤਾ ਜਾਵੇਗਾ।
ਕਹਿਣ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਹੈ। ਜੋ ਮਰਜ਼ੀ ਕਹਿ ਲਓ, ਇਹਦੇ ਕਿਹੜਾ ਬਿੱਲ ਆਉਂਦਾ, ਬੋਲਣ ਦਾ ਕਿਹੜਾ ਕੋਈ ਬਿੱਲ ਆਉਂਦਾ? ਮੈਂ ਤੁਹਾਨੂੰ ਜੋ ਮਰਜ਼ੀ ਕਹੀ ਜਾਵਾਂ, ਠੀਕ ਹੈ ਨਾ, ਪਰ ਕਰਨਾ ਤਾਂ ਹੁਣ ਇਹ ਲੋਕਾਂ ਤੋਂ ਪੁੱਛ ਲਓ ਵਿਚਾਰੇ ਜਿਹੜੇ ਮਰਨ ਲੱਗੇ ਪਏ ਨੇ, ਤਿਲ ਤਿਲ ਮਰ ਰਹੇ ਨੇ। ਜਿਵੇਂ ਇਹਨਾਂ ਨੂੰ 6 ਮਹੀਨੇ, 3 ਮਹੀਨੇ ਹੋ ਗਏ ਫਸਲ ਪਾਲਣ ਲੱਗਿਆਂ ਨੂੰ ਨਾ, ਹੁਣ ਇਹਨਾਂ ਦੇ ਦਰਦ ਇਹ ਅਸੀਂ ਸਮਝ ਸਕਦੇ ਹਾਂ ਜਿਹੜੇ ਕਿਸਾਨੀ ਚੋਂ ਜਾਂ ਇਹ ਲੋਕ ਜਾਣਦੇ ਨੇ ਵੀ ਇਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ, ਕਿਉਂਕਿ ਅੱਗੇ ਕੋਈ ਆਪਸ਼ਨ ਨਹੀਂ। 23 ਚ ਆਇਆ ਸੀਗਾ ਫਲੱਡ, ਉਦੋਂ ਦੁਬਾਰਾ ਜੀਰੀਆਂ ਲੱਗ ਗਈਆਂ ਸੀ, ਸਾਨੂੰ ਪਨੀਰੀ ਮੁਹੱਈਆ ਹੋ ਗਈ ਸੀ। ਵੀ ਹੁਣ ਤਾਂ ਕੋਈ ਕਿਸੇ ਚੀਜ਼ ਦਾ ਟਾਈਮ ਨਹੀਂ, ਕਣਕ ਬੀਜੀ ਜਾਊਗੀ। ਹੁਣ ਤਾਂ 2-2, 3-3 ਮਹੀਨੇ ਤੱਕ ਪਾਣੀ ਨਹੀਂ ਸੁੱਕਣਾ।
ਕਿੰਨਾ ਕੁ ਮਤਲਬ ਘਾਟ ਰਹਿ ਗਈ ਜੀ ਹੁਣ?
ਹੁਣ ਤਾਂ ਪਾਣੀ ਕੋਈ ਘਾਟ ਹੀ ਨਹੀਂ ਰਹੀ ਜੀ, ਹੁਣ ਤਾਂ ਪਾਣੀ ਆ ਕੇ ਖੇਤਾਂ 'ਚ ਵੜ ਗਿਆ, ਸਿਰੇ ਲੱਗਿਆ ਹੋਇਆ ਹੁਣ ਤਾਂ। ਹੁਣ ਤਾਂ ਬਸ ਕਿਸੇ ਵੀ ਟਾਈਮ ਇੱਧਰ ਉਛਲਣਾ ਤਾਂ ਸ਼ੁਰੂ ਹੋ ਗਿਆ ਉੱਪਰ ਦੀ, ਤੇ ਬੰਨ੍ਹ ਆ ਉਹ ਹੌਲੀ ਹੌਲੀ ਆਪੇ ਖੁਰ ਕੇ ਟੁੱਟ ਜਾਣਗੇ। ਉਮੀਦ ਟੁੱਟ ਗਈ ਹੈ ਜੀ, ਹੁਣ ਤਾਂ ਕੁਛ ਨਹੀਂ ਰਿਹਾ ਪੱਲੇ।
ਹਾਂਜੀ ਸਰ, ਇਹ ਆ ਜੀ ਘੱਗਰ। ਇਹ ਘੱਗਰ ਦੇ ਅੱਗੇ ਆ ਵਾ ਖਾਂਟ। ਖਾਂਟ ਹੈ ਤਾਂ ਪਾਣੀ ਦੀ ਨਿਕਾਸੀ ਵਾਸਤੇ ਆ, ਪਰ ਇਹ ਜਦੋਂ ਓਵਰਫਲੋ ਹੁੰਦਾ ਵਾ, ਇਹ ਪਾਣੀ ਇਹ ਖੇਤਾਂ ਨੂੰ ਸੁੱਟਦਾ ਵਾ। ਇਹ ਸਾਡੀ ਇਸ ਟਾਈਮ ਤੇ ਇਸੇ ਨੇ ਹੀ ਜ਼ਿਆਦਾ ਨੁਕਸਾਨ ਕਰਿਆ ਹੋਇਆ, ਇਸੇ ਖਾਂਟ ਨੇ। ਇਹਨੂੰ ਕਈ ਸਾਲਾਂ ਦੀ ਟੁੱਟੀ ਹੋਈ, ਟੁੱਟੀ ਹੋਈ ਆ। ਪਹਿਲੋਂ ਅਸੀਂ ਬੰਨ੍ਹੀ ਸੀ, ਆਪਦਿਆਂ ਪੈਸਿਆਂ ਨਾਲ ਬੰਨ੍ਹੀ ਸੀ, ਸਾਨੂੰ ਗੌਰਮੈਂਟ ਨੇ ਕੋਈ ਮਦਦ ਨਹੀਂ ਕਰੀ, ਕਿਸੇ ਨੇ ਵੀ ਨਹੀਂ ਕਰੀ, ਕਿਸੇ ਨੇ।
ਇਹ ਪਾਣੀ ਹੁਣ ਪਿੰਡ ਕਿੰਨੀ ਦੇਰ ਤੋਂ ਇਹ ਬਾਹਰ ਆਇਆ ਹੈ?
ਇਹ ਪਾਣੀ ਹੁਣ ਇਹਨੂੰ 3 ਦਿਨ ਹੋ ਗਏ, 4 ਦਿਨ ਬਾਹਰ ਨੂੰ ਚੱਲਦੇ ਨੂੰ।
ਵਾਧਾ ਵਧੀ ਜਾ ਰਿਹਾ।
ਵਾਧਾ ਹੀ ਜਾ ਰਿਹਾ, ਰੋਜ਼ ਦਾ ਰੋਜ਼ ਵਧੀ ਜਾ ਰਿਹਾ ਵਾ, ਅੱਧਾ ਫੁੱਟ, ਫੁੱਟ ਰੋਜ਼ ਦਾ ਵਾਧਾ ਵਾ।
ਹੁਣ ਖੇਤਾਂ ਵਿੱਚ ਕਿੰਨਾ ਕੁ
ਹੁਣ ਖੇਤਾਂ ਦੇ ਵਿੱਚ ਘੱਟੋ ਸਾਰੀ ਤਕਰੀਬਨ ਹੁਣ 500-600 ਕਿੱਲੇ ਦੇ ਵਿੱਚ ਪਾਣੀ ਫਿਰ ਚੁੱਕਿਆ ਹੋਇਆ।
ਸਿਰਫ ਝੋਨੇ ਦੇ ਪੱਤੇ ਪੱਤੇ ਹੀ ਨੰਗੇ ਆ ਬਸ, ਬਾਕੀ ਕੁਝ ਨਹੀਂ ਰਹਿ ਗਈ। ਇੱਕ ਬਸ ਕਸਰ ਕੋਈ ਨਹੀਂ ਗੀ, ਹੁਣ ਥੋੜੀ ਜਿਹੀ ਕਸਰ ਹੀ ਆ, ਹੋਰ ਅੱਧਾ ਫੁੱਟ ਹੋ ਗਿਆ ਤੇ ਸਾਰੇ ਦਾ ਸਾਰਾ ਸਾਰੀ ਸਾਰੀ ਫਸਲ ਡੁੱਬ ਜੂਗੀ।
ਪਿੰਡਾਂ ਦੇ ਘਰਾਂ 'ਚ ਪਾਣੀ ਆਉਣ ਦੇ
ਘੱਟੋ ਘੱਟੋ ਵੀ ਇਹ 500-700 ਕਿੱਲਾ ਜ਼ਮੀਨ ਦਾ ਇਹ ਇੱਕਦਮ ਹੀ ਖਤਮ ਹੋਊਗਾ। ਸਿਰਫ ਜੇ ਸਾਡੀ ਇਹ ਖਾਂਡ ਹੀ ਸਾਡੀ ਇਹ ਵੱਜ ਜਾਵੇ ਨਾ, ਤੇ ਸਾਡੇ 500-700 ਕਿੱਲੇ ਦਾ ਨੁਕਸਾਨ ਹੋਣੋਂ ਬਚ ਸਕਦਾ ਵਾ।
ਤੇ 3.5 ਸਾਲ ਹੋ ਗਏ ਤੁਹਾਡਾ ਸਰਕਾਰ ਬਣੀ ਨੂੰ।
ਹਾਂ, 3.5 ਸਾਲ ਹੋ ਗਏ, ਚਾਰ ਤੁਹਾਡੀ ਸਰਕਾਰ ਬਣੀ ਨੂੰ। ਤੁਸੀਂ ਸਾਡੇ ਕੋਲ, ਸਾਡਾ ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਲ ਅਜੇ ਤੱਕ ਸਾਡੀ ਸਾਰ ਲੈਣ ਨਹੀਂ ਪਹੁੰਚਿਆ। ਸਾਡਾ ਇਸ ਟਾਈਮ ਤੇ ਮਤਲਬ ਬੁਰਾ ਹਾਲ ਆ, ਸਾਰਾ ਸਿਰੇ ਤੇ ਫਸਲ ਆਈ ਹੋਈ, ਸਿਰੇ ਤੋਂ ਸਾਡੀ ਫਸਲ ਮਰ ਰਹੀ ਆ, ਸਾਡੇ ਕੋਲ ਪਹੁੰਚ ਨਹੀਂ ਪਹੁੰਚਾ।
ਹੁਣ ਵੀ ਨਹੀਂ ਆਇਆ ਜੀ।
ਹਾਂ, ਹੁਣ ਤੱਕ ਨਹੀਂ ਸਾਡੇ ਕੋਲ ਕੋਈ ਵੀ ਪਹੁੰਚਿਆ। ਅਗਲੇ ਸਾਲ, ਪਿਛਲੇ ਸਾਲਾਂ 'ਚ ਕੀ ਆਉਣਾ, ਹੁਣ ਵੀ ਨਹੀਂ ਆਇਆ। ਸਿਰਫ ਸਾਡੇ ਹਰਚੰਦਪੁਰਾ ਟਾਊਨ ਦੀ ਜ਼ਮੀਨ ਇਹ ਜਿਹੜੀ ਘੱਗਰ ਤੋਂ ਪਾਰ ਸਾਰਾ ਪਿੰਡ ਹੀ ਖਤਮ ਹੁੰਦਾ ਵਾ ਜਦੋਂ ਹੁੰਦਾ ਵਾ ਜਿਸ ਪਾਣੀ ਆਉਂਦਾ।
ਦੇਖੋ ਹਨਾ, ਸਾਡੇ ਇੰਨੇ ਹਾਲਾਤ ਮਾੜੇ ਆ ਬਹੁਤ ਜ਼ਿਆਦੇ ਹਨਾ। ਹੈਂ, ਅਸੀਂ ਕੀ ਕਰੀਏ? ਸਾਡੇ ਨਾ ਕੋਈ ਐਮਐਲਏ ਸੁਣਦਾ, ਨਾ ਕੋਈ ਸਾਡੇ ਆਈ ਵਾਰੀ ਕੋਈ ਗੱਲ ਨਹੀਂ ਸੁਣਦਾ। ਸਾਡੀ ਖਾਟ ਵੱਜਣੀ ਚਾਹੀਦੀ ਹੈ। ਅਸੀਂ ਹਰ ਵੇਲੇ ਇਹ ਅਪੀਲ ਕਰਦੇ ਹਾਂ, ਅਸੀਂ ਜਦੋਂ ਵੋਟਾਂ ਪਾਉਂਦੇ ਹਾਂ, ਅਸੀਂ ਇਹ ਅਪੀਲ ਰੱਖਦੇ ਹਾਂ ਵੀ ਸਾਡੀ ਖਾਂਡ ਬੰਨੋ ਹਨਾ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਸਾਡੀ ਆਵਾਜ਼ ਸਾਡੀ ਉੱਥੋਂ ਤੱਕ ਪਹੁੰਚਾਓ ਵੀ ਹਾਂ ਵੀ ਸਾਡੀ ਖਾਂਡ ਵੱਜ ਜਾਵੇ। ਹੁਣ ਤੁਸੀਂ ਦੇਖੋ, ਪੱਕੇ ਹੋਏ ਝੋਨੇ ਆ ਸਾਡੇ, ਪੱਕੇ ਹੋਈ ਫਸਲ ਹੈ ਜਿਹੜੀ ਹੁਣ ਪਾਣੀ ਦੇ ਵਿੱਚ ਰੁੜ ਰਹੀ ਹੈ ਹਨਾ।
ਪ੍ਰਸ਼ਾਸਨ
ਅਸੀਂ ਪੁੱਤਾਂ ਵਾਂਗੂ ਫਸਲ ਪਾਲਦੇ ਹਾਂ ਹਨਾ। ਦੁੱਖ ਆਉਂਦਾ ਹੈ ਹੁਣ ਇਸ ਟਾਈਮ ਦੇਖ ਕੇ ਹਨਾ ਇਸ ਚੀਜ਼ ਨੂੰ।
ਪਹਿਲਾਂ।